ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲ ਕਰਨੀ ਹੈ, ਬਹੁਤ ਦੁਖਦਾਈ ਘਟਨਾ ਵਾਪਰੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਕਿਉਂਕਿ ਆਪਾਂ ਵੇਖ ਰਹੇ ਹਾਂ 2015 ਤੋਂ ਲੈ ਕੇ ਅੱਜ ਤੱਕ 25 ਚੱਲ ਰਿਹਾ ਹੈ, ਕਿੰਨੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋ ਰਹੀਆਂ ਨੇ। ਬਹੁਤ ਦੁਖਦਾਈ ਘਟਨਾ ਹੈ। ਜੰਮੂ ਦੇ ਵਿੱਚ ਇਹ ਘਟਨਾ ਵਾਪਰੀ, ਸਾਂਬਾ ਜ਼ਿਲ੍ਹੇ ਦੇ ਵਿੱਚ ਇਹ ਘਟਨਾ ਵਾਪਰੀ। ਸੱਚਖੰਡ ਦੇ ਵਿੱਚ ਚਾਰ ਸਰੂਪਾਂ ਨੂੰ, ਪੰਜ ਸਰੂਪਾਂ ਨੂੰ ਗਿਣਤੀ ਵਿੱਚ ਆਇਆ, ਪੰਜ ਸਰੂਪਾਂ ਨੂੰ ਤੇਲ ਪਾ ਕੇ ਅਗਨ ਭੇਟ ਕਰ ਦਿੱਤਾ ਗਿਆ। ਬਹੁਤ ਦੁਖਦਾਈ ਘਟਨਾ ਹੈ, ਕਿਉਂਕਿ ਜਿਸ ਬੰਦੇ ਨੇ ਇਹ ਬੇਅਦਬੀ ਕੀਤੀ ਆ, ਮਨਜੀਤ ਸਿੰਘ ਨੇ, ਮਨਜੀਤ ਸਿੰਘ ਦਾ ਨਾਮ ਹੈ, ਜਿਸ ਬੰਦੇ ਨੇ ਬੇਅਦਬੀ ਕੀਤੀ ਹੈ ਪਹਿਲਾਂ ਵੀ, ਕਿਉਂਕਿ ਉੱਥੋਂ ਦੀ ਉਸ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਉੱਥੋਂ ਦਾ ਗ੍ਰੰਥੀ ਸਿੰਘ, ਸਾਰੀ ਆਪਾਂ ਕਿਉਂਕਿ ਵਿੱਚ ਹੀ ਆ ਗਏ ਨਾ, ਪਹਿਲਾਂ ਵੀ ਉਹਨੇ ਵਾਰਨਿੰਗ ਦਿੱਤੀ ਸੀ ਜਾਂ ਪਹਿਲਾਂ ਉਹਨੇ ਕਿਹਾ ਸੀ ਵੀ ਇਸ ਤਰ੍ਹਾਂ ਮੈਂ ਕਰ ਸਕਦਾ, ਪਰ ਜਿਹੜੀ ਕਮੇਟੀ ਹੈ ਜਾਂ ਗ੍ਰੰਥੀ ਹੈ, ਉਹਨਾਂ ਨੂੰ ਪਹਿਲਾਂ ਸੁਚੇਤ ਹੋਣ ਦੀ ਲੋੜ ਸੀ। ਕੁਲਦੀਪ ਸਿੰਘ ਜੀ ਗੜਗੱਜ ਸਾਡੇ ਜਥੇਦਾਰ ਸਾਡੀ ਕੌਮ ਦੇ, ਤੇ ਉੱਥੇ ਜਾ ਕੇ ਉਹਨਾਂ ਨੇ ਨੋਟਿਸ ਲਿਆ, ਉੱਥੇ ਗਏ, ਉੱਥੇ ਜਾ ਕੇ ਸਾਰਾ ਮਾਹੌਲ ਵੇਖਿਆ ਤੇ ਉਸ ਕਮੇਟੀ ਨੂੰ ਬਰਖਾਸਤ ਕਰ ਦਿੱਤਾ ਗਿਆ। ਉਹ ਕਿਹਾ ਗਿਆ, ਪੂਰੀ ਤਾੜਨਾ ਕੀਤੀ ਗਈ, ਕਦੇ ਵੀ ਤੁਸੀਂ ਇਸ ਪ੍ਰਬੰਧ ਵਿੱਚ, ਗੁਰੂ ਘਰ ਦੇ ਪ੍ਰਬੰਧ ਵਿੱਚ ਨਹੀਂ ਆ ਸਕਦੇ। ਤੇ ਉਹਨਾਂ ਨੂੰ ਆਖਿਆ ਵੀ ਤੁਸੀਂ ਗੁਰਦੁਆਰਾ ਸਾਹਿਬ ਆ ਕੇ ਜੋੜਿਆਂ ਦੀ ਸੇਵਾ ਕਰ ਸਕਦੇ ਹੋ, ਕਦੇ ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਨਹੀਂ ਸਾਂਭ ਸਕਦੇ ਤੁਸੀਂ, ਕਿਉਂਕਿ ਜਦੋਂ ਪਹਿਲਾਂ ਵਾਰਨਿੰਗ ਦਿੱਤੀ ਗਈ, ਪਹਿਲਾਂ ਸਭ ਕੁਝ ਇੱਕ ਤੁਹਾਨੂੰ ਕਹਿੰਦਾ ਰਿਹਾ, ਫਿਰ ਤੁਸੀਂ ਪ੍ਰਬੰਧ ਕਿਉਂ ਨਾ ਕੀਤਾ ਬਈ? ਪ੍ਰਬੰਧ ਤੁਸੀਂ ਕਰਨਾ ਸੀ ਨਾ, ਪ੍ਰਬੰਧ ਕਰਨਾ ਸੀ। ਪਰ ਇੱਥੇ ਬਹੁਤ ਦੁਖਦਾਈ ਘਟਨਾ ਵਾਪਰੀ ਤੇ ਉੱਥੋਂ ਸਿੱਖਾਂ ਦੇ ਵਿੱਚ, ਜੰਮੂ ਦੇ ਸਿੱਖਾਂ ਵਿੱਚ ਬਹੁਤ ਵੱਡਾ ਰੋਸ ਵੀ ਹੈ। ਰੋਸ ਦੇ ਵਜੋਂ ਉੱਥੇ ਜਿਹੜੀ ਮਨਜੀਤ ਸਿੰਘ ਦੀ ਉਹ ਕੋਠੀ ਬਣੀ ਸੀ ਜਾਂ ਉਹਦਾ ਜੋ ਕੁਝ ਬਣਿਆ ਸੀ, ਬਿਲਕੁਲ ਮਲੀਆਮੇਟ ਕਰ, ਮੈਂ ਕਹਿੰਦਾ ਬਹੁਤ ਵਧੀਆ ਕੀਤਾ। ਸਿੱਖਾਂ ਅੰਦਰ ਰੋਹ ਹੈ, ਪਰ ਇਹ ਹੋਣਾ ਵੀ ਚਾਹੀਦਾ ਸੀ। ਗੜਗੱਜ ਸਾਹਿਬ ਦਾ ਜਿਹੜਾ ਬਿਆਨ ਆਪਾਂ ਸੁਣ ਰਹੇ ਸੀ, ਉਹਨਾਂ ਨੇ ਕਿਹਾ ਵੀ ਜਿਨ੍ਹਾਂ ਸਿੱਖਾਂ ਨੇ ਉਹਦੀ ਕੋਠੀ ਨੂੰ ਮਲੀਆਮੇਟ ਕੀਤਾ ਜਾਂ ਉਹ ਜਿੰਨੀ ਪ੍ਰਾਪਰਟੀ ਦਾ ਉਹਦਾ ਨੁਕਸਾਨ ਹੋਇਆ, ਕਿਸੇ ਵੀ ਸਿੱਖ ਉੱਤੇ ਕੋਈ ਪ੍ਰਸ਼ਾਸਨ ਵੱਲੋਂ ਕਾਰਵਾਈ ਜਾਂ ਪਰਚਾ ਨਹੀਂ ਹੋਣਾ ਚਾਹੀਦਾ। ਇਹ ਬਹੁਤ ਵਧੀਆ ਬਿਆਨ ਹੈ ਜਥੇਦਾਰ ਸਾਹਿਬ ਦਾ, ਨਹੀਂ ਹੋਣਾ ਚਾਹੀਦਾ। ਕਿਉਂਕਿ ਤੁਸੀਂ ਵੇਖੋਗੇ ਮੀਡੀਆ ਤੇ ਕਈ ਵਾਰ ਇਹ ਗੱਲ ਚਲਾਈ ਜਾਊਗੀ, ਵੇਖੋ ਜੀ ਸਿੱਖ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਦਿੱਤੀ, ਸਿੱਖ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਦਿੱਤੀ। ਹੁਣ ਜਿਸ ਬੰਦੇ ਨੇ ਸਰੂਪ ਸਾੜੇ ਨੇ ਤੇਲ ਪਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਹੁਣ ਉਹ ਜਿਹੜਾ ਬੰਦਾ ਹੈ, ਵੇਖਣ ਨੂੰ ਤੁਹਾਨੂੰ ਸਿੱਖ ਜਾਪੇਗਾ, ਚੋਲਾ ਪਾਇਆ ਹੈ, ਦਸਤਾਰ ਸਜਾਈ ਹੈ, ਲੰਮਾ ਦਾੜਾ ਛੱਡਿਆ। ਹੁਣ ਜਿਹੜਾ ਸਿੱਖ ਹੁੰਦਾ ਉਹ ਕਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਕਰ ਸਕਦਾ, ਨਾ ਹੀ ਬੇਅਦਬੀ ਜਰ ਸਕਦਾ। ਹੁਣ ਉਹ ਬੰਦਾ ਇੱਕ ਨਕਲੀ ਏਜੰਸੀਆਂ ਦਾ ਛੱਡਿਆ ਹੋਇਆ ਬੰਦਾ ਹੈ ਉਹ ਮਨਜੀਤ ਸਿੰਘ।
ਕਿਸੇ ਡੇਰੇ ਨਾਲ ਵੀ ਸੰਬੰਧ ਦੱਸਿਆ ਜਾ ਰਿਹਾ। ਏਜੰਸੀਆਂ ਵੱਲੋਂ ਛੱਡਿਆ ਹੋਇਆ ਬੰਦਾ ਹੈ ਜਿਹਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਬੇਅਦਬੀ ਕੀਤੀ। ਇਹ ਬੇਅਦਬੀਆਂ ਦਾ ਦੌਰ 15 ਤੋਂ ਚੱਲਿਆ ਆ ਰਿਹਾ ਲਗਾਤਾਰ, ਜਿਹੜਾ ਹੁਣ ਤੱਕ ਕਿੰਨੀਆਂ ਥਾਵਾਂ ਤੇ ਕਿੰਨੇ ਗੁਰਦੁਆਰਿਆਂ ਵਿੱਚ, ਜੋ ਕਿ ਕਿਉਂਕਿ ਜਿਹੜਾ ਗੁਰਦੁਆਰੇ ਵੱਲ ਤੁਰਦਾ ਜਾਂ ਬੇਅਦਬੀ ਕਰਨ ਤੁਰਦਾ ਜਾਂ ਬੇਅਦਬੀ ਕਰ ਦਿੰਦਾ, ਪ੍ਰਸ਼ਾਸਨ ਵੱਲੋਂ ਜਾਂ ਕਿਹਾ ਜਾਂਦਾ ਵੀ ਇਹ ਅਪਸੈਟ ਹੋ ਗਿਆ, ਇਹ ਬੇਦਿਮਾਗ ਹੋ ਗਿਆ, ਇਹਨੂੰ ਪਤਾ ਨਹੀਂ। ਕੀ ਬੇਦਿਮਾਗ ਨੂੰ ਕੇਵਲ ਗੁਰਦੁਆਰਾ ਹੀ ਦਿਸਦਾ? ਹੋਰ ਕਿੰਨੇ ਧਾਰਮਿਕ ਅਦਾਰੇ ਬਣੇ ਆ, ਕਿੰਨੀਆਂ ਥਾਵਾਂ ਬਣੀਆਂ ਨੇ, ਉਸ ਬੇਦਿਮਾਗ ਨੂੰ, ਅਪਸੈਟ ਬੰਦੇ ਨੂੰ ਇਕੱਲਾ ਗੁਰੂ ਗ੍ਰੰਥ ਸਾਹਿਬ ਹੀ ਚਮਕਦਾ? ਇਸ ਤਰ੍ਹਾਂ ਕਹਿ ਕਹਿ ਕੇ ਵਾਰ-ਵਾਰ, ਕਿਉਂਕਿ ਇਹਦੇ ਵਿੱਚ ਪ੍ਰਸ਼ਾਸਨ ਦੀ ਨਲਾਇਕੀ ਕਹਿ ਲਓ, ਸਰਕਾਰ ਦੀ ਨਲਾਇਕੀ ਕਹਿ ਲਓ, ਬਹੁਤ ਵੱਡੀ ਨਲਾਇਕੀ ਹੈ, ਕਿਉਂਕਿ ਅੱਜ ਤੱਕ ਸਾਨੂੰ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ। ਅਸੀਂ ਲੰਮੇ ਸਮੇਂ ਤੋਂ ਇਨਸਾਫ ਦੀ ਮੰਗ ਕਰਦੇ ਆ ਰਹੇ ਹਾਂ, ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਰਹੇ ਹਾਂ, ਧਰਨੇ ਚੱਲ ਰਹੇ ਨੇ ਸਾਡੇ ਸਿੱਖਾਂ ਦੇ। ਕਿਉਂਕਿ ਤੁਸੀਂ ਵੇਖੋ ਸਰਦਾਰ ਗੁਰਜੀਤ ਸਿੰਘ ਜੀ ਟਾਵਰ ਤੇ ਜਿਹੜੇ ਬੈਠੇ ਆ ਲੰਮੇ ਸਮੇਂ ਤੋਂ, ਉਹ ਕਾਹਦੇ ਲਈ ਬੈਠੇ ਆ? ਵੀ ਸਾਨੂੰ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ, ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਮਿਲਣਾ ਚਾਹੀਦਾ ਹੈ। ਕਿਸ ਤਰ੍ਹਾਂ ਉੱਥੇ ਜੰਮੂ ਦੇ ਵਿੱਚ ਜੋ ਕੁਝ ਵਾਪਰਿਆ, ਸਾਂਬਾ ਜ਼ਿਲ੍ਹੇ ਦੇ ਜੋ ਕੁਝ ਉਹਦੇ ਵਿੱਚ ਕੁਝ ਵਾਪਰਿਆ ਸਾਂਬਾ ਜ਼ਿਲ੍ਹੇ ਦੇ ਵਿੱਚ, ਉੱਥੋਂ ਦੀ ਕਮੇਟੀ ਅਕਾਲ ਤਖਤ ਤੇ ਤਲਬ ਵੀ ਕੀਤੀ ਗਈ, ਉੱਥੇ ਅਕਾਲ ਤਖਤ ਤੇ ਉਹਨਾਂ ਨੂੰ ਸੱਦਿਆ ਵੀ ਗਿਆ। ਪਰ ਇਸ ਤਰ੍ਹਾਂ ਦੀਆਂ ਜਿਹੜੀਆਂ ਬੇਅਦਬੀਆਂ ਲਗਾਤਾਰ ਹੋ ਰਹੀਆਂ ਨੇ, ਹੋਣੀਆਂ ਨਹੀਂ ਚਾਹੀਦੀਆਂ। ਇਹਦੇ ਵਿੱਚ ਸਾਨੂੰ ਪੂਰਾ ਪੁਖਤਾ ਪ੍ਰਬੰਧ ਕਰਨੇ ਪੈਣਗੇ। ਇਹਦੇ ਵਿੱਚ ਗ੍ਰੰਥੀ ਸਿੰਘਾਂ ਦੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ, ਪ੍ਰਬੰਧਕਾਂ ਦੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ, ਤਾਂ ਕਿ ਇਹ ਜਿਹੜਾ ਦੌਰ ਚੱਲਿਆ ਇਹਨੂੰ ਰੋਕਿਆ ਜਾਵੇ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਹਿ ਲਓ, ਦਰਬਾਰ ਸਾਹਿਬ ਦੇ ਵਿੱਚ ਕਹਿ ਲਓ, ਸੇਵਾਦਾਰ ਰੱਖੇ ਜਾਣ, ਉੱਥੇ ਪੂਰਾ ਵਧੀਆ ਪ੍ਰਬੰਧ ਕੀਤਾ ਜਾਵੇ, ਉਹਨਾਂ ਨੂੰ ਚੰਗੀ ਤਨਖਾਹ ਵੀ ਦਿੱਤੀ ਜਾਵੇ। ਸੇਵਾਦਾਰ ਜਿਹੜੇ ਮੌਜੂਦ, ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰਹਿੰਦਾ ਉੱਥੇ ਸੇਵਾਦਾਰ ਹੋਣ, ਇੱਕ ਨਹੀਂ ਤਾਂ ਦੋ ਸੇਵਾਦਾਰ ਰੱਖੇ ਜਾਣ। ਇਹ ਪ੍ਰਬੰਧਕ ਕਮੇਟੀ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਜਿੰਨੇ ਪ੍ਰਬੰਧਕ ਕਮੇਟੀ ਦੇ ਮੈਂਬਰ ਹੁੰਦੇ ਆ, 25 ਮੈਂਬਰ ਹੁੰਦੇ ਆ ਜਾਂ ਜਿੰਨੇ ਵੀ ਮੈਂਬਰ ਹੁੰਦੇ ਆ, ਇੱਕ ਇੱਕ ਮਹੀਨਾ ਉਹਨਾਂ ਦੀ ਡਿਊਟੀ ਲਾਈ ਜਾਵੇ। ਨਾਲ ਚੌਂਕੀਦਾਰ ਵੀ ਦੀ ਵੀ, ਜਿਵੇਂ ਸੇਵਾਦਾਰਾਂ ਦੀ ਡਿਊਟੀ ਤੇ ਪ੍ਰਬੰਧਕਾਂ ਦੀ ਵੀ ਇੱਕ ਡਿਊਟੀ ਬਣਦੀ ਹੈ ਵੀ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਕੀਤੀ ਜਾਵੇ। ਤੇ ਪ੍ਰਸ਼ਾਸਨ ਨੂੰ ਪੂਰੇ ਤੌਰ ਤੇ, ਚਲੋ ਉਹ ਇੱਕ ਬੰਦਾ ਤਾਂ ਪ੍ਰਸ਼ਾਸਨ ਦੀ ਗ੍ਰਿਫਤ ਵਿੱਚ ਹੈਗਾ, ਦੋ ਬੰਦੇ ਨੇ ਉਹਨਾਂ ਨੂੰ ਵੀ ਗ੍ਰਿਫਤ ਵਿੱਚ ਲੈ ਲੈਣਾ, ਪਰ ਮੈਂ ਕਹਿੰਦਾ ਜੇ ਸੰਗਤ ਦੇ ਹੱਥ ਵਿੱਚ ਲੱਗ ਜਾਣਾ ਉਹਦਾ ਸੋਧਾ ਲੱਗ ਜਾਣਾ ਸੀ, ਸੋਧਾ ਵੀ ਲਾਣਾ ਚਾਹੀਦਾ। ਪਰ ਜਦੋਂ ਪ੍ਰਸ਼ਾਸਨ ਦੇ ਹੱਥ ਵਿੱਚ ਉਹ ਬੰਦਾ ਆ ਗਿਆ, ਉਹਨੂੰ ਪੂਰਾ ਤਰੀਕੇ ਨਾਲ, ਕਿਸੇ ਵੀ ਤਰੀਕੇ ਨਾਲ ਉਹਨੂੰ ਪੁੱਛਿਆ ਜਾਵੇ, ਤੈਨੂੰ ਕਿਹਨੇ ਭੇਜਿਆ, ਕਿੰਨੇ ਪੈਸੇ ਤੈਨੂੰ ਕਿੱਥੋਂ ਮਿਲੇ ਆ। ਉਹਨੂੰ ਪੂਰੇ ਤਰੀਕੇ ਨਾਲ ਪੁੱਛਿਆ ਜਾਵੇ ਵੀ ਕੀ ਕੌਣ ਬੰਦਾ, ਕਿਹੜੀ ਏਜੰਸੀ ਤੇਰੇ ਕੋਲੇ ਕੰਮ ਕਰਾ ਰਹੀ ਹੈ, ਤਾਂ ਕਿ ਸਾਰਾ ਜਿਹੜਾ ਘਟਨਾਕ੍ਰਮ ਵਾਪਰਿਆ, ਬੇਅਦਬੀਆਂ ਵਾਲਾ ਦੌਰ ਚੱਲਿਆ, ਪੂਰਾ ਸੰਸਾਰ ਦੇ ਸੰਗਤ ਦੇ ਸਾਹਮਣੇ ਆ ਸਕੇ। ਬਹੁਤ ਦੁਖਦਾਈ ਘਟਨਾ, ਇਹ ਚੀਜ਼ਾਂ ਨੂੰ ਵੇਖ ਕੇ ਬੜਾ ਦੁੱਖ ਲੱਗਿਆ ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋ ਰਹੀਆਂ ਨੇ। ਸਾਨੂੰ ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਹੈ। ਜਿੰਨੇ ਵੀ ਗ੍ਰੰਥੀ ਸਿੰਘ ਨੇ, ਜਾਂ ਜਿੰਨੇ ਵੀ ਗੁਰਦੁਆਰੇ ਸਾਹਿਬਾਨਾਂ 'ਚ ਡਿਊਟੀ ਕਰਦੇ ਸੇਵਾਦਾਰ ਵੀਰ ਨੇ, ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਹੈ। ਸਾਡੇ ਪਿਤਾ ਦੀ ਪੱਗ ਨੂੰ ਹੱਥ ਪੈ ਰਿਹਾ, ਇਹ ਸਾਨੂੰ ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਹੈ। ਇਸ ਵੀਡੀਓ ਰਾਹੀਂ ਇਹੋ ਸੁਨੇਹਾ ਦੇਵਾਂਗਾ, ਪ੍ਰਬੰਧਕਾਂ ਦੀ ਜ਼ਿੰਮੇਵਾਰੀ ਬਣਦੀ ਹੈ, ਉੱਥੇ ਨਾਲ ਗ੍ਰੰਥੀ ਸਿੰਘਾਂ ਦੀ ਜ਼ਿੰਮੇਵਾਰੀ ਬਣਦੀ ਹੈ, ਪੂਰਾ ਸਖਤ ਪਹਿਰਾ ਲਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।